ਪੰਜਾਬ ਕੇਸਰੀ ਗਰੁੱਪ ਦੇ ਫਾਊਂਡਰ ਵਿਜੇ ਚੋਪੜਾ ਦੀ ਧਰਮ ਪਤਨੀ ਸ਼੍ਰੀਮਤੀ ਸਵਦੇਸ਼ ਚੋਪੜਾ ਦੀ 9ਵੀਂ ਬਰਸੀ ਦੇ ਮੌਕੇ ਤੇ ਪਟਿਆਲਾ ਦੇ ਰਾਮਲੀਲਾ ਗਰਾਊਂਡ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰਾਂ ਦੀਆਂ ਟੀਮਾਂ ਵੱਲੋਂ ਆਏ ਹੋਏ ਮਰੀਜ਼ਾਂ ਦੇ ਟੈਸਟ ਕੀਤੇ ਅਤੇ ਮੁਫਤ ਦਵਾਈਆਂ ਦਿੱਤੀਆਂ। ਇਸ ਕੈਂਪ ਵਿੱਚ 400 ਦੇ ਕਰੀਬ ਮਰੀਜ਼ਾਂ ਦੇ ਟੈਸਟ ਕੀਤੇ ਅਤੇ ਦਵਾਈਆਂ ਦਿੱਤੀਆਂ ਗਈਆਂ। ਇਸ ਕੈਂਪ ਵਿੱਚ ਮੁੱਖ ਮਹਿਮਾਨ ਦੇ ਵਜੋਂ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਅਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਡਾਕਟਰ ਬਲਵੀਰ ਸਿੰਘ ਵੱਲੋਂ ਮੁਫਤ ਮੈਡੀਕਲ ਚੈੱਕਅਪ ਕੈਂਪ ਵਿੱਚ ਲੋਕਾਂ ਦਾ ਚੈੱਕਅਪ ਕਰ ਰਹੇ ਵੱਖ-ਵੱਖ ਰੋਗਾਂ ਦੇ ਮਾਹਿਰ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਸੀ ਦੇ ਨਾਲ ਆਏ ਹੋਏ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਕੇਸਰੀ ਗਰੁੱਪ ਤੋਂ ਮੈਡਮ ਸਤਿੰਦਰ ਕੌਰ ਵਾਲੀਆ, ਰਾਜੇਸ਼ ਸ਼ਰਮਾ ਪੰਜੋਲਾ, ਬਲਜਿੰਦਰ ਸ਼ਰਮਾ ਪੰਜੋਲਾ, ਕਵਲਜੀਤ ਕੰਬੋਜ ਅਤੇ ਸਮਾਜ ਸੇਵੀ ਸੰਸਥਾ ਤੋਂ ਆਕਾਸ਼ ਸ਼ਰਮਾ ਬਾਕਸਰ ਨੇ ਵਿਸ਼ੇਸ਼ ਤੌਰ ਤੇ ਆਪਣੀ ਟੀਮ ਦੇ ਨਾਲ ਇਸ ਕੈਂਪ ਵਿੱਚ ਸੇਵਾ ਨਿਭਾਈ।
ਡਾਕਟਰ ਸਾਹਿਬ, ਕੈਂਪ 'ਚ ਪਹੁੰਚੇ, ਇਸ ਬਾਰੇ ਜਾਣਕਾਰੀ।
ਬਹੁਤ ਵਧੀਆ ਕਾਮਯਾਬ ਕੈਂਪ ਹੈਗਾ ਜੀ। ਹਰ ਸਾਲ ਦੀ ਤਰ੍ਹਾਂ ਮੈਡਮ ਚੋਪੜਾ ਜੋ ਇਹ ਪ੍ਰੋਗਰਾਮ ਆਯੋਜਿਤ ਕੀਤਾ ਜਾਂਦਾ ਹੈਗਾ ਹੈ, ਜਿਹਦੇ 'ਚ ਲੋਕ ਆਪਣੇ ਵਿਚਾਰ ਵੀ ਰੱਖਦੇ ਨੇ, ਇਸ ਪਰਿਵਾਰ ਨੂੰ ਯਾਦ ਕਰਦੇ ਨੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਨੇ ਔਰ ਪੰਜਾਬ ਦੇ ਮਾੜੇ ਸਮਿਆਂ ਜੋ ਕੁਝ ਹੋਇਆ ਹੈਗਾ, ਉਸ ਦਾ ਇੱਕ ਜਿਹੜਾ ਇੱਕ ਸਹਾਰਾ ਵੀ ਬਣੇ ਨੇ ਹਜ਼ਾਰਾਂ ਲੋਕਾਂ ਵਾਸਤੇ। ਇਹ ਜਿਹੜਾ ਪਰਿਵਾਰ ਹੈਗਾ ਆ, ਹਿੰਦ ਸਮਾਚਾਰ ਪਰਿਵਾਰ ਹੈਗਾ ਆ, ਉਸ ਪਰਿਵਾਰ ਦੇ ਜੋ ਇੱਕ ਸ਼ੁਭ ਕਾਰਜ ਉਹਨੂੰ ਜਾਰੀ ਰੱਖਦੇ ਹੋਏ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਰ ਸਾਲ ਇੱਕ ਲੋਕ ਹਿੱਤ ਵਾਸਤੇ, ਲੋਕਾਂ ਦੇ ਭਲੇ ਵਾਸਤੇ ਕੋਈ ਨਾ ਕੋਈ ਪ੍ਰੋਗਰਾਮ, ਚਾਹੇ ਬਲੱਡ ਡੋਨੇਸ਼ਨ ਕੈਂਪ ਹੈ, ਚਾਹੇ ਮੈਡੀਕਲ ਕੈਂਪ ਹੈਗਾ, ਚਾਹੇ ਹੋਰ ਅਜਿਹੀਆਂ ਉਦਮ ਨੇ, ਉਹ ਲਗਾਤਾਰ ਪੰਜੋਲਾ ਸਾਹਿਬ ਤੇ ਮੈਡਮ ਸਤਿੰਦਰਪਾਲ ਹੋਣੀ ਉਹ ਹਰ ਸਾਲ ਕਰਦੇ ਆ ਰਹੇ ਨੇ। ਇਹ ਮੇਰਾ ਤੀਜਾ ਪ੍ਰੋਗਰਾਮ ਹੈ ਜਿਹਦੇ ਵਿੱਚ ਮੈਂ ਆਇਆ ਹੈਗਾ ਆ। ਪਹਿਲਾਂ ਵੀ ਪ੍ਰੋਗਰਾਮ ਚ ਆਇਆ ਸੀਗਾ ਤੋਂ, ਪਰ ਇਸ ਵਾਰ ਜੋ ਇੰਤਜ਼ਾਮ ਆਏ ਹੈਗੇ ਆ, ਉਹ ਬਹੁਤ ਹੀ ਸ਼ਾਨਦਾਰ ਨੇ। ਖੁੱਲੇ ਮਾਹੌਲ, ਖੁੱਲੇ ਡੁੱਲੇ ਵਾਤਾਵਰਨ ਚ ਹੈਗੇ ਆ। ਪ੍ਰੋਪਰ ਟੀਮਾਂ ਨੇ, ਹਰ ਸਪੈਸ਼ਲਟੀ ਦੇ ਡਾਕਟਰ ਇੱਥੇ ਹਾਜ਼ਰ ਨੇ ਔਰ ਵੱਡੀ ਗੱਲ ਹੈ ਕਿ ਜਿਹੜੇ ਜੋ ਬਿਮਾਰੀ ਲੱਭੂਗੀ ਜਾਂ ਜਿੱਧਰ ਕੋਈ ਬਿਮਾਰੀ ਲੱਗਦੀ ਨਜ਼ਰ ਆਈ ਹੈ, ਉਹਦਾ ਪੂਰਾ ਇਲਾਜ ਕੀਤਾ ਜਾਵੇਗਾ, ਕਿਉਂਕਿ ਸਾਰੀ ਟੀਮ ਸਰਕਾਰੀ ਹੈਗੀ ਹੈ। ਉਹਦਾ ਫਾਲੋਅਪ ਠੀਕ ਹੋਊਗਾ, ਲੋੜਵੰਦ ਦਾ ਆਪਰੇਸ਼ਨ ਵੀ ਹੋਊਗਾ। ਹਰ ਜਿਹੜਾ ਸਪੈਸ਼ਲਟੀ ਹੈਗੀ ਹੈ, ਉਹਦੇ ਡਾਕਟਰ ਇੱਥੇ ਆਏ ਨੇ। ਇਹ ਬੜੀ ਉੱਦਮ ਕੀਤਾ ਹੈਗਾ, ਬੜਾ ਇੱਕ ਸਲਾਹੁਣਯੋਗ ਕਦਮ ਹੈ। ਮੈਂ ਡਾਕਟਰਾਂ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਿਹਤ ਮਹਿਕਮੇ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇਸ ਮੌਕੇ ਉੱਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਮੈਡਮ ਚੋਪੜਾ ਨੂੰ ਦਿੱਤੀ ਹੈਗੀ ਹੈ, ਔਰ ਇਸ ਟੀਮ ਦਾ ਵੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਉਹਨਾਂ ਦੀ ਯਾਦ ਨੂੰ ਬਰਕਰਾਰ ਰੱਖਦੇ ਹੋਏ ਅੱਜ ਇਹ ਸਾਰਾ ਪ੍ਰੋਗਰਾਮ ਲਿਖਿਆ ਹੈਗਾ ਜੀ।
आज के कैंप के बारे में।
ਸੁਭਾਸ਼ ਜੈਨ, ਜਿਹੜਾ ਪੰਜਾਬ ਕੇਸਰੀ ਗਰੁੱਪ ਵੱਲੋਂ ਇੱਕ ਕੈਂਪ ਲਾਇਆ ਗਿਆ। ਇਹ ਨਿਸ਼ੁਲਕ ਹੈਲਥ ਕੈਂਪ ਹੈ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਔਰ ਇੱਕ ਪਬਲਿਕ ਵਿੱਚ ਚੰਗਾ ਮੈਸੇਜ ਵੀ ਜਾਂਦਾ ਹੈ ਕਿ ਜਿਹੜਾ ਹੈਲਦੀ ਲਾਈਫ ਸਟਾਈਲ ਹੈ ਔਰ ਜਿਹੜੇ ਹੈਲਥ ਨੂੰ ਧਿਆਨ ਦੇਣੇ ਵਾਲੇ ਸਾਰੇ ਟੈਸਟ ਹੈ, ਉਹਦੇ ਵਾਸਤੇ ਇਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਔਰ ਇਹ ਇੱਕ ਐਸੀ ਪਹਿਲ ਹੈ ਜਿਸ ਕਰਕੇ ਸਮਾਜ ਨੂੰ ਇੱਕ ਹੈਲਦੀ ਸਮਾਜ ਬਣਾਇਆ ਜਾਂਦਾ ਹੈ, ਜਿਹੜਾ ਪੰਜਾਬ ਸਰਕਾਰ ਦਾ ਟੀਚਾ ਵੀ ਹੈ। Thank you.
ਅਦਾਰਾ ਪੰਜਾਬ ਕੇਸਰੀ ਜਗਬਾਣੀ ਹਿੰਦ ਸਮਾਚਾਰ ਗਰੁੱਪ ਵੱਲੋਂ ਹਰ ਸਾਲ ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਹੜੇ ਸਾਡੇ ਅਦਾਰੇ ਦੇ ਐਡੀਟਰ ਇਨ ਚੀਫ ਹੈ, ਉਹਨਾਂ ਦੀ ਧਰਮ ਪਤਨੀ ਸਵਰਗੀ ਮਾਤਾ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਹਰ ਸਾਲ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ। ਅੱਜ ਉਹਨਾਂ ਦੀ ਨੌਵੀਂ ਵਰਸੀ ਤੇ ਪਟਿਆਲਾ ਪੰਜਾਬ ਕੇਸਰੀ ਦੀ ਟੀਮ ਵੱਲੋਂ, ਪਟਿਆਲਾ ਸਬ ਆਫਿਸ ਵੱਲੋਂ ਇੱਥੇ ਸ਼੍ਰੀ ਰਾਮਲੀਲਾ ਗਰਾਊਂਡ, ਰਾਘੋ ਮਾਜਰਾ, ਪਟਿਆਲਾ ਵਿਖੇ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਪੰਜਾਬ ਸਿਹਤ ਵਿਭਾਗ ਦੇ ਵੱਖ-ਵੱਖ ਬਿਮਾਰੀਆਂ ਦੇ ਮਾਹਰ ਡਾਕਟਰ, ਅਮਨ ਹਸਪੀਟਲ ਦੇ ਡਾਕਟਰ ਵਿਵੇਕ ਸਿੰਗਲਾ, ਜਿਹੜੇ ਹਾਰਟ ਦੇ ਸਪੈਸ਼ਲਿਸਟ ਹੈ, ਇਸ ਤੋਂ ਇਲਾਵਾ ਕਿਡਨੀ ਦੇ ਜਿਹੜੇ ਮਾਹਰ ਡਾਕਟਰ ਹੈ, ਯੂਰੋਲੋਜੀ ਦੇ ਮਾਹਰ ਡਾਕਟਰ ਹੈ, ਉਹ ਵੀ ਆਏ ਹੈ। ਵੱਖ-ਵੱਖ ਬਿਮਾਰੀਆਂ ਦੇ ਟੈਸਟ ਵੀ ਹੋ ਰਹੇ ਹੈ ਤੇ ਉਸ ਤੋਂ ਇਲਾਵਾ ਇੱਕ BMD test ਵੀ ਹੈ, ਜਿਹੜਾ ਮਾਰਕੀਟ ਦੇ ਵਿੱਚ 2200 ਜਾਂ 2500 ਰੁਪਏ ਦੇ ਵਿੱਚ ਹੁੰਦਾ ਹੈ, ਉਹ ਵੀ ਕਰਾਇਆ ਜਾ ਰਿਹਾ ਹੈ। ਲੋਕਾਂ ਨੂੰ ਇਸ ਮੈਡੀਕਲ ਕੈਂਪ ਦਾ ਬਹੁਤ ਵੱਡਾ ਲਾਭ ਮਿਲੇ, ਇਸ ਦੇ ਲਈ ਪਿਛਲੇ 7-8 ਦਿਨਾਂ ਤੋਂ ਸਾਡੀ ਟੀਮ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ, ਬੜਾ ਪ੍ਰਚਾਰ ਪ੍ਰਸਾਰ ਕੀਤਾ। ਇਹੀ ਵਜ੍ਹਾ ਹੈ ਵੀ ਅੱਜ ਹੁਣ ਤੱਕ 250 ਦੇ ਕਰੀਬ, ਹਾਲੇ 11 ਵਜੇ ਹੈ, 250 ਦੇ ਕਰੀਬ ਪੇਸ਼ੈਂਟ ਆ ਚੁੱਕੇ ਹੈ, ਜਿਹੜੇ ਵੱਖ-ਵੱਖ, ਜਿਹਨਾਂ ਨੂੰ ਜੋ ਵੀ ਪ੍ਰੋਬਲਮ ਸੀ, ਉਹ ਆਪਣੇ ਜਿਹੜੇ ਨੂੰ ਕੋਈ ਸਕਿਨ ਦੀ ਪ੍ਰੋਬਲਮ ਹੈ, ਕਿਸੇ ਨੂੰ ਆਰਥੋ ਦੀ ਪ੍ਰੋਬਲਮ ਹੈ, ਕੋਈ ਮੈਡੀਸਨ ਦੇ ਕੋਲ ਜਾਣਾ ਜਾਂ ਕਿਸੇ ਨੇ ਆਪਣਾ ਹਾਰਟ ਵਾਲਿਆਂ ਕੋਲ ਜਾਣਾ, ਗਾਇਨੀ ਵਾਲਿਆਂ ਕੋਲ ਜਾਣਾ, ਅੱਖਾਂ ਵਾਲੇ ਡਾਕਟਰ ਹੈ, ਉਹ ਸਾਰੇ ਲੋਕ ਆਪਣਾ ਚੈੱਕਅਪ ਕਰਵਾ ਰਹੇ ਹੈ ਤੇ ਉਹਨਾਂ ਨੂੰ ਪਟਿਆਲਾ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਦੇ ਬਿੱਟਾ ਜੀ ਹੈ, ਜਿਹੜੇ ਰਾਜਨ ਜੀ ਹੈ, ਪ੍ਰਧਾਨ ਰਾਜਨ ਸ਼ਰਮਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਭ ਨੂੰ ਮੁਫਤ ਦਵਾਈਆਂ ਤੇ ਮੁਫਤ ਟੈਸਟ ਕੀਤੇ ਜਾ ਰਹੇ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਉਪਰਾਲਾ ਹੈ ਪੰਜਾਬ ਕੇਸਰੀ ਜਗਬਾਣੀ ਗਰੁੱਪ ਵੱਲੋਂ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਐਂਡ ਕਸ਼ਮੀਰ, ਦਿੱਲੀ ਤੇ ਚੰਡੀਗੜ੍ਹ, ਜਿੱਥੇ ਵੀ ਨਾਰਥ ਇੰਡੀਆ ਦੇ ਵਿੱਚ ਜਿੱਥੇ ਪੰਜਾਬ ਕੇਸਰੀ ਜਗਬਾਣੀ ਦੇ ਦਫ਼ਤਰ ਹੈ, ਡਿਸਟ੍ਰਿਕਟ ਲੈਵਲ ਦੇ ਵਿੱਚ, ਸਬ ਡਿਵੀਜ਼ਨ ਲੈਵਲ ਦੇ ਵਿੱਚ ਕੈਂਪ ਲਗਾ ਕੇ ਅੱਜ ਇੱਕੋ ਦਿਨ ਹਜ਼ਾਰਾਂ ਲੱਖਾਂ ਲੋਕਾਂ ਨੂੰ ਮੈਡੀਕਲ ਸਹੂਲਤਾਂ ਪਹੁੰਚਾ ਕੇ ਅਸੀਂ ਸਾਡੇ ਐਡੀਟਰ ਇਨ ਚੀਫ ਪਦਮ ਸ਼੍ਰੀ ਵਿਜੇ ਚੋਪੜਾ ਜੀ ਦੀ ਧਰਮ ਪਤਨੀ ਸਵਰਗੀ ਮਾਤਾ ਪਦਮ ਸ਼੍ਰੀ ਸਵਰਗੀ ਮਾਤਾ ਸਵਦੇਸ਼ ਚੋਪੜਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਇਹ ਅਦਾਰੇ ਵੱਲੋਂ, ਕਿਉਂਕਿ ਜਿਹੜੇ ਮਾਤਾ ਸਵਦੇਸ਼ ਚੋਪੜਾ ਜੀ ਸੀ, ਉਹ ਬੜੇ ਵੱਡੇ ਸਮਾਜ ਸੇਵਕ ਸੀ। ਜਦੋਂ ਵੀ ਉਹਨਾਂ ਦੇ ਕੋਈ ਵੀ ਦੁਖੀ ਜਾਂ ਜ਼ਰੂਰਤਮੰਦ ਲੋਕ ਆਉਂਦੇ ਸੀ, ਉਹਨਾਂ ਦੀ ਉਹ ਮਦਦ ਕਰਦੇ ਸੀ। ਇਸ ਕਰਕੇ ਉਹਨਾਂ ਦੀ ਸੋਚ ਨੂੰ ਧਿਆਨ 'ਚ ਰੱਖਦੇ ਹੋਏ ਅਦਾਰੇ ਵੱਲੋਂ ਸ਼ੁਰੂ ਕੀਤਾ ਗਿਆ ਵੀ ਉਹਨਾਂ ਦੀ ਬਰਸੀ ਤੇ ਹਰ ਇਲਾਕੇ ਵਿੱਚ, ਹਰ ਸ਼ਹਿਰ ਦੇ ਵਿੱਚ ਕੈਂਪ ਲਗਾਏ ਜਾਣਗੇ ਤੇ ਉਸ ਦੇ ਤਹਿਤ ਹੀ ਅਸੀਂ ਪਟਿਆਲਾ ਦੇ ਵਿੱਚ ਕੈਂਪ
प्रॉपर्टी बेचने और खरीदने के लिए संपर्क करें फेयर डील प्रॉपर्टीज।